ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਇੱਕ ਧਾਰਨਾ ਜਿਹੀ ਬਣੀ ਏ ਵੀ ਲੋਕ ਉਹਦੇ ਕੋਲੋਂ ਸੜਦੇ ਨੇ ਜਿਹਦੇ ਕੋਲ ਘਰ ਚੰਗਾ ਹੋਵੇ, ਦੂਜੇ ਨਾਲੋਂ ਕਾਰੋਬਾਰ ਚੰਗਾ ਹੋਵੇ, ਕਾਰ ਕੋਠੀ ਚੰਗੀ ਹੋਵੇ, ਉਹਦੇ ਬੱਚੇ ਕਹਿਣੇ ਵਿੱਚ ਹੋਣ, ਉਹਦੇ ਪਰਿਵਾਰ ਵਿੱਚ ਇਤਫਾਕ ਹੋਵੇ, ਵੀ ਲੋਕ ਉਹਨਾਂ ਤੋਂ ਜ਼ਿਆਦਾ ਸੜਦੇ ਨੇ। ਪਰ ਜਿਹੜਾ ਮੈਂ ਮੁਤਾਲਿਆ ਕਰਕੇ ਵੇਖਿਆ, ਉਹਦੇ ਵਿੱਚ ਇੱਕ ਕਾਰਨ ਹੋਰ ਵੀ ਜੁੜਦਾ ਹੈ। ਇਹ ਗੱਲਾਂ ਬਿਲਕੁਲ ਸਹੀ ਨੇ, ਜੋ ਰੇਸ ਦੇ ਵਿੱਚੋਂ ਤੁਹਾਡੇ ਨਾਲੋਂ ਅੱਗੇ ਨਿਕਲ ਗਿਆ, ਪਿੱਛੇ ਰਹਿ ਚੁੱਕੇ ਲੋਕ ਉਹਦੇ ਆਲੋਚਕ ਬਣ ਹੀ ਜਾਂਦੇ ਨੇ, ਉਹਦੀ ਆਲੋਚਨਾ ਕਰਨੀ ਸ਼ੁਰੂ ਕਰ ਹੀ ਦਿੰਦੇ ਨੇ। ਪਰ ਇਹਦੇ ਨਾਲ ਲੱਗਦਾ ਨਾ ਇੱਕ ਬਹੁਤ ਵੱਡਾ ਕਾਰਨ ਹੋਰ ਵੀ ਹੈ। ਉਹ ਇਹ ਕਾਰਨ ਹੈ ਬਈ ਹੋ ਸਕਦਾ ਹੈ ਤੁਹਾਡੇ ਨਾਲੋਂ ਜ਼ਿਆਦਾ ਧਨ ਦੌਲਤ ਅਗਲੇ ਦੇ ਕੋਲ ਹੋਵੇ, ਹੋ ਸਕਦਾ ਹੈ ਤੁਹਾਡੇ ਨਾਲੋਂ ਚੰਗੀ ਜਾਇਦਾਦ ਉਹਦੇ ਕੋਲ ਹੋਵੇ, ਤੁਹਾਡੇ ਕੋਲੋਂ ਚੰਗੀ ਕਾਰ ਉਹਦੇ ਕੋਲ ਹੋਵੇ, ਤੁਹਾਡੇ ਨਾਲੋਂ ਚੰਗਾ ਘਰ ਉਹਦੇ ਕੋਲ ਹੋਵੇ, ਤੁਹਾਡੇ ਨਾਲੋਂ ਚੰਗਾ ਕਾਰੋਬਾਰ ਉਹਦੇ ਕੋਲ ਹੋਵੇ, ਤੁਹਾਡੀ ਜੇਬ ਨਾਲੋਂ ਜ਼ਿਆਦੀ ਦੌਲਤ ਉਹਦੀ ਜੇਬ ਵਿੱਚ ਹੋਵੇ, ਪਰ ਫਿਰ ਵੀ ਉਹ ਤੁਹਾਡੇ ਤੋਂ ਸੜਦੇ ਨੇ, ਫਿਰ ਵੀ ਉਹ ਤੁਹਾਡੇ ਤੋਂ ਜੈਲਸੀ ਕਰਦੇ ਨੇ। ਉਹਦਾ ਕਾਰਨ ਕੀ ਹੋ ਸਕਦਾ ਹੈ? ਉਹਦੇ ਕਾਰਨ ਨੇ ਦੋ ਚਾਰ ਨੁਕਤੇ ਨੇ, ਨੋਟ ਕਰ ਲਿਓ। ਹੋ ਸਕਦਾ ਹੈ ਕਿਧਰੇ ਜ਼ਿੰਦਗੀ ਦੇ ਅੰਦਰ ਇਹ ਤਜਰਬਾ ਤੁਹਾਡੇ ਕੰਮ ਵਿੱਚ ਆ ਜਾਏ। ਉਹ ਕਾਰਨ ਇਹ ਹੈ ਤੁਹਾਡੀ ਲਿਆਕਤ, ਉਹ ਕਾਰਨ ਇਹ ਹੈ ਤੁਹਾਡੀ ਜਿਉਂਦੀ ਜ਼ਮੀਰ, ਉਹ ਕਾਰਨ ਇਹ ਹੈ ਤੁਹਾਡੀ ਸਿਆਣਪ, ਉਹ ਕਾਰਨ ਹੈ ਤੁਹਾਡੀ ਅਣਖ, ਉਹ ਕਾਰਨ ਹੈ ਤੁਹਾਡੀ ਇੱਜ਼ਤ। ਉਹ ਕਾਰਨ ਇਹ ਹੈ ਬਈ ਤੁਹਾਨੂੰ ਬਹਿਣ ਉੱਠਣ ਦਾ ਸਲੀਕਾ ਹੈ। ਤੁਸੀਂ ਮਿੱਤਰਾਂ ਵਿੱਚ ਬਹਿੰਦੇ ਹੋ, ਦੋਸਤਾਂ ਵਿੱਚ ਬਹਿੰਦੇ ਹੋ, ਰਿਸ਼ਤੇਦਾਰਾਂ ਵਿੱਚ ਬਹਿੰਦੇ ਹੋ, ਤੇ ਤੁਹਾਡੇ ਬਹਿਣ ਉੱਠਣ ਦਾ ਸਲੀਕਾ ਬੜਾ ਹੈ। ਤੁਹਾਡੇ ਬਹਿਣ ਉੱਠਣ ਦੇ ਅੰਦਰ ਦਿਆਨਤਦਾਰੀ ਬੜੀ ਹੈ। ਤੁਹਾਡੇ ਵੇਖਣ ਦੇ ਅੰਦਰ, ਕਿਉਂਕਿ ਅੱਖਾਂ ਦੇ ਅੰਦਰ ਵੀ ਬੜਾ ਕੁਝ ਛਿਪਿਆ ਹੁੰਦਾ ਹੈ, ਤੁਹਾਡੇ ਵੇਖਣ ਦੇ ਅੰਦਰ ਸਲੀਕਾ ਹੈ, ਤੌਰ ਤਰੀਕਾ ਹੈ, ਦਿਆਨਤਦਾਰੀ ਹੈ, ਸਿਆਣਪ ਹੈ। ਤੁਹਾਡੀ ਗੱਲਬਾਤ ਦੇ ਅੰਦਰ ਦਿਆਨਤਦਾਰੀ ਹੈ। ਤੁਹਾਡੇ ਬਹਿਣ ਉੱਠਣ ਦਾ ਚੰਗਾ ਤਰੀਕਾ ਜੋ ਉਹਨਾਂ ਦੇ ਕੋਲ ਨਹੀਂ ਹੈ, ਉਹਨਾਂ ਨੂੰ ਤੜਫਾ ਕੇ ਧਰ ਦਿੰਦਾ ਹੈ ਵੀ ਮੇਰੇ ਕੋਲ ਇੰਨਾ ਕੁਛ, ਇਹਦੇ ਕੋਲ ਮੇਰੇ ਨਾਲੋਂ ਧਨ ਘੱਟ, ਦੌਲਤ ਘੱਟ, ਜਾਇਦਾਦ ਥੋੜ੍ਹੀ, ਸਭ ਕੁਝ ਥੋੜ੍ਹਾ, ਤੇ ਇਹਦੀ ਇੱਜ਼ਤ ਜ਼ਿਆਦਾ ਕਿਉਂ ਤੇ ਮੇਰੀ ਇੱਜ਼ਤ ਘੱਟ ਕਿਉਂ? ਇਹ ਜਿਹੜਾ ਤੁਹਾਡੇ ਬਹਿਣ ਉੱਠਣ ਦਾ ਸਲੀਕਾ ਹੈ ਨਾ, ਤੌਰ ਤਰੀਕਾ ਹੈ ਨਾ, ਇਹ ਉਹਨਾਂ ਦੀ ਵੱਖੀ ਵਿੱਚ ਬਰਛੀ ਬਣ ਕੇ ਚੁੱਭ ਜਾਂਦਾ ਹੈ, ਤਾਂ ਉਹ ਤੁਹਾਡੇ ਤੋਂ ਸੜਦੇ ਨੇ। ਇਸ ਤੋਂ ਅੱਗੇ ਇੱਕ ਮੈਂ ਹੋਰ ਨੁਕਤਾ ਤੁਹਾਡੇ ਸਾਹਮਣੇ ਲਿਆਉਣਾ। ਤੁਹਾਡੇ ਰਿਸ਼ਤੇਦਾਰਾਂ 'ਚ, ਤੁਹਾਡੇ ਮਿੱਤਰਾਂ ਦੋਸਤਾਂ ਦੇ ਵਿੱਚ ਤੁਹਾਡੀ ਗੱਲਬਾਤ ਕਰਨ ਦਾ ਅੰਦਾਜ਼, ਉਹ ਕਿਵੇਂ ਦਾ ਹੈ, ਗੱਲਬਾਤ ਕਰਨ ਦਾ ਅਨੋਖਾ ਜਿਹਾ ਤਰੀਕਾ ਕਿਵੇਂ ਦਾ ਹੈ। ਉਸ ਗੱਲਬਾਤ ਦੇ ਅੰਦਰ ਤੁਸੀਂ ਕਿਸੇ ਨੂੰ ਡੀਗ੍ਰੇਡ ਕਰਦੇ ਹੋ, ਤੁਸੀਂ ਕਿਸੇ ਨੂੰ ਇੱਜ਼ਤ ਦਿੰਦੇ ਹੋ, ਤੁਹਾਡੀ ਗੱਲਬਾਤ ਦੇ ਅੰਦਰੋਂ ਈਗੋ ਝਲਕਦੀ ਹੈ, ਤੁਹਾਡੀ ਗੱਲਬਾਤ ਦੇ ਅੰਦਰ ਇੱਕ ਨਿਰਮਾਨਤਾ ਝਲਕਦੀ ਹੈ, ਤੁਹਾਡੀ ਗੱਲਬਾਤ ਦੇ ਅੰਦਰ ਸਿਆਣਪ ਹੈ, ਤੁਹਾਡੀ ਗੱਲਬਾਤ ਦੇ ਅੰਦਰ ਬੇਵਕੂਫੀ ਹੈ। ਇਹ ਜਿਹੜੀ ਹੈ ਨਾ ਵੀ ਤੁਹਾਡੀ ਗੱਲਬਾਤ ਦਾ ਚੰਗਾ ਹੋਣਾ, ਦਾਨਾ ਹੋਣਾ ਔਰ ਅਸਰ ਭਰਪੂਰ ਹੋਣਾ ਔਰ ਕਿਸੇ ਨੂੰ ਡੀਗ੍ਰੇਡ ਕਰਨ ਵਾਲੀ ਨਾ ਹੋਣਾ, ਇਹ ਜਿਹੜਾ ਤਰੀਕਾ ਹੈ, ਜਿਹੜਾ ਸਲੀਕਾ ਹੈ, ਇਹ ਵੀ ਉਹਨਾਂ ਦੀ ਵੱਖੀ ਦੇ ਅੰਦਰ ਬਰਛੀ ਬਣ ਕੇ ਵੱਜ ਜਾਂਦਾ ਹੈ। ਉਹ ਕਹਿੰਦੇ ਨੇ ਦੌਲਤ ਮੇਰੇ ਕੋਲ ਜ਼ਿਆਦਾ, ਘਰ ਮੇਰਾ ਵੱਡਾ, ਫੈਕਟਰੀਆਂ ਮੇਰੀਆਂ, ਇਹ ਮੇਰੇ ਬਰਾਬਰ ਕੁਛ ਨਹੀਂ, ਪਰ ਇੱਜ਼ਤ ਇਹਦੀ ਜ਼ਿਆਦਾ ਹੈ। ਕਿਉਂ? ਇਸ ਗੱਲੋਂ ਵੀ ਉਹ ਲੋਕ ਤੁਹਾਡੇ ਤੋਂ ਸੜ ਜਾਂਦੇ ਨੇ। ਇੱਕ ਨੁਕਤਾ ਮੈਂ ਹੋਰ ਤੁਹਾਡੇ ਸਾਹਮਣੇ ਰੱਖਦਾ, ਉਹ ਨੁਕਤਾ ਇਹ ਹੈ ਕਿ ਤੁਸੀਂ ਕਿਸੇ ਦੀ ਪਰਵਾਹ ਨਹੀਂ ਕਰ ਰਹੇ। ਮਿੱਤਰਾਂ ਦੀ ਮਹਿਫਲ ਵਿੱਚ, ਸੱਜਣਾ ਰਿਸ਼ਤੇਦਾਰਾਂ ਦੀ ਮਹਿਫਲ ਵਿੱਚ, ਸ਼ਰੀਕੇ ਭਾਈਚਾਰੇ ਦੇ ਅੰਦਰ ਬਹਿ ਕੇ ਤੁਸੀਂ ਨਾ ਤੇ ਈਗੋ ਪੇਸ਼ ਕਰਦੇ ਹੋ ਤੇ ਨਾ ਕਿਸੇ ਦੀ ਪਰਵਾਹ ਕਰਦੇ ਹੋ। ਹੰਕਾਰ ਦੇ ਅੰਦਰ ਰਹਿਣਾ ਹੋਰ ਅਰਥ ਹੁੰਦਾ ਹੈ, ਪਰ ਕਿਸੇ ਦੀ ਪਰਵਾਹ ਨਾ ਕਰਨਾ, ਇਸ ਗੱਲ ਦਾ ਅਰਥ ਹੋਰ ਨਿਕਲਦਾ ਹੈ। ਤੁਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ, ਔਰ ਪਰਵਾਹ ਕਰੋ ਵੀ ਕਿਉਂ? ਆਪਣਾ ਕਮਾ ਰਹੇ ਹੋ, ਆਪਣਾ ਖਾ ਰਹੇ ਹੋ, ਕਿਸੇ ਦੇ ਦੇਣਦਾਰ ਨਹੀਂ ਹੋ, ਬੇਈਮਾਨ ਨਹੀਂ ਹੋ, ਠੱਗ ਨਹੀਂ ਹੋ, ਚੋਰ ਨਹੀਂ ਹੋ, ਧੋਖੇਬਾਜ਼ ਨਹੀਂ ਹੋ, ਕਿਸੇ ਤਰ੍ਹਾਂ ਦੀ ਵੀ ਕੋਈ ਕਮੀ ਨਹੀਂ, ਤੇ ਫਿਰ ਪਰਵਾਹ ਕਰਨ ਦੀ ਲੋੜ ਕੀ ਹੈ? ਭਾਵੇਂ ਤੁਹਾਡੇ ਸਾਹਮਣੇ ਦੁਨੀਆ ਦਾ ਬਾਦਸ਼ਾਹ ਬੈਠਾ ਹੋਵੇ, ਫਿਰ ਪਰਵਾਹ ਕਰਨ ਦੀ ਕੀ ਲੋੜ ਹੈ? ਹਾਂ, ਪਰਵਾਹ ਕਰਦੇ ਹੋ ਵੀ ਮੇਰੇ ਤੋਂ ਕੋਈ ਬੁਰਾ ਨਾ ਹੋਵੇ, ਪਰਵਾਹ ਕਰਦੇ ਹੋ ਪਰਮਾਤਮਾ ਦੀ, ਪਰਵਾਹ ਕਰਦੇ ਹੋ ਨਿਰੰਕਾਰ ਦੀ, ਰੱਬ ਦੀ। ਖੈਰ, ਉਹ ਇੱਕ ਵਿਸ਼ਾ ਵੱਖਰਾ। ਤੁਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ, ਪਰ ਉਹ ਚਾਹੁੰਦੇ ਨੇ ਵੀ ਮੇਰੇ ਕੋਲ ਤੁਹਾਡੇ ਨਾਲੋਂ ਚੰਗਾ ਚੋਖਾ ਹੈ ਤੇ ਇਹ ਬੰਦਾ ਮੇਰੀ ਪਰਵਾਹ ਹੀ ਨਹੀਂ ਕਰ ਰਿਹਾ। ਸਾਰੇ ਚਾਰ ਚੁਫੇਰੇ ਮੱਖੀਆਂ ਵਾਂਗੂ ਘੇਰੇ ਪਾ ਕੇ ਬਹਿ ਜਾਂਦੇ ਨੇ। ਆਹ, ਤੁਹਾਡੀ ਕਾਰ ਬੜੀ ਚੰਗੀ ਜੀ, ਕੋਠੀ ਤੇ ਕਿੰਨੇ ਲਾ ਤੇ, ਫੈਕਟਰੀਆਂ ਕਿੰਨੀਆਂ ਚੱਲਦੀਆਂ ਨੇ, ਤੁਸੀਂ ਤੇ ਵਰਲਡ ਟੂਰ ਦੇ ਉੱਤੇ ਰਹਿੰਦੇ ਹੋ, ਬੰਬੇ 'ਚ ਜਾਂਦੇ ਆਉਂਦੇ ਹੋ। ਪਰ ਉਹ ਤੁਹਾਡੀ ਗੱਲ ਨੂੰ ਸੁਣ ਹੀ ਨਹੀਂ ਰਿਹਾ, ਉਹ ਤੁਹਾਡੀ ਗੱਲ ਦੀ ਪਰਵਾਹ ਹੀ ਨਹੀਂ ਕਰ ਰਿਹਾ। ਇਹ ਪਰਵਾਹ ਨਾ ਕਰਨਾ ਵੀ ਬਰਛੀ ਬਣ ਕੇ ਉਹਨਾਂ ਦੀ ਵੱਖੀ ਦੇ ਅੰਦਰ ਵੱਜਦਾ ਹੈ। ਇਸ ਕਰਕੇ ਉਹ ਤੁਹਾਡੇ ਤੋਂ ਸੜਦਾ ਹੈ। ਇਹ ਵੀ ਉਹਨੂੰ ਪਤਾ ਹੈ ਵੀ ਮੈਂ ਇਹਦੇ ਬਰਾਬਰ ਮਾਇਆ ਦੇ ਪੱਖ ਦੇ ਵਿੱਚ ਛੋਟਾ ਵਾਂ, ਮੇਰਾ ਬਿਜ਼ਨਸ ਛੋਟਾ ਹੈ, ਮੇਰਾ ਘਰ ਛੋਟਾ ਹੈ, ਪਰ ਫਿਰ ਵੀ ਉਹ ਪਰਵਾਹ ਨਹੀਂ ਕਰ ਰਿਹਾ, ਕਿਉਂਕਿ ਗੁਣਾਂ ਦੀ ਮਾਲਾ ਉਹਦੇ ਗਲ ਵਿੱਚ ਬੜੀ ਤਕੜੀ ਹੈ, ਉਹਦੇ ਅੰਦਰ ਗੁਣਾਂ ਦਾ ਖਜ਼ਾਨਾ ਬੜਾ ਤਕੜਾ ਹੈ। ਫਿਰ ਇਸ ਤੋਂ ਅੱਗੇ ਇੱਕ ਹੋਰ ਨੁਕਤਾ, ਕਈਆਂ ਦੀ ਆਦਤ ਹੁੰਦੀ ਰਿਸ਼ਤੇਦਾਰਾਂ ਦੇ ਅੰਦਰ, ਸੱਜਣਾ ਮਿੱਤਰਾਂ ਵਿੱਚ ਬਹਿ ਕੇ ਨਾ ਫੁਕਰੀਆਂ ਬੜੀਆਂ ਮਾਰਨੀਆਂ। ਉਹ ਮੈਂ ਉੱਥੇ ਗਿਆ, ਮੈਨੂੰ ਫਲਾਣਾ ਮਿਲਿਆ, ਇੱਦਾਂ ਹੋਇਆ, ਉੱਦਾਂ ਹੋਇਆ, ਇੱਕ ਤੋਂ ਇੱਕ ਛੱਡੀ ਜਾਂਦੇ ਨੇ। ਉਹ ਕਹਿੰਦੇ ਹੁੰਦੇ ਨਾ, ਜਦੋਂ ਚਿੜੀਆਂ ਕਾਂ ਉਡਾਉਣ ਵਾਸਤੇ ਕਈ ਉਹਨੂੰ ਗੋਪੀਆ ਕਹਿ ਦਿੰਦੇ ਨੇ, ਕਈ ਘਮਾਣੀ ਕਹਿ ਦਿੰਦੇ ਨੇ। ਉਹ ਘਮਾਣੀ 'ਚ ਪਾ ਕੇ ਛੋਟਾ ਜਿਹਾ ਵੱਟਾ ਤੇ ਉਹ ਜਦੋਂ ਦੂਰ ਸੁੱਟਦੇ ਨੇ, ਚਿੜੀਆਂ ਕਾਂ ਉੱਡ ਜਾਂਦੇ ਨੇ ਉਹ ਵੱਟੇ ਦੀ ਆਵਾਜ਼ ਦੇ ਨਾਲ, ਜਾਂ ਕਿਸੇ ਦੇ ਵੱਜ ਵੀ ਜਾਂਦਾ।
ਉਹ ਗੋਪੀਏ ਦੇ ਅੰਦਰ, ਘਮਾਣੀ ਦੇ ਅੰਦਰ ਪਾ ਪਾ ਕੇ ਕਈ ਫੁਕਰੀਆਂ ਸੁੱਟਦੇ ਨੇ, ਝੂਠ ਸੁੱਟਦੇ ਨੇ, ਤੇ ਕਈ ਉਹਨਾਂ ਦੀਆਂ ਫੁਕਰੀਆਂ ਤੇ ਵੀ ਤਾੜੀ ਮਾਰਦੇ ਨੇ, ਖੁਸ਼ ਹੁੰਦੇ ਨੇ। ਕਈ ਪੈਟਰੋਲ ਲਾ ਲਾ ਕੇ ਝੂਠ ਛੱਡਦੇ ਨੇ ਤੇ ਉਹਨਾਂ ਦੇ ਝੂਠ ਦੇ ਅੰਦਰ ਵੀ ਕਈ ਖੁਸ਼ ਹੁੰਦੇ ਨੇ। ਪਰ ਜਿਹੜਾ ਸਿਆਣਾ ਬੰਦਾ ਹੁੰਦਾ ਨਾ, ਜਿਉਂਦੀ ਜ਼ਮੀਰ ਵਾਲਾ, ਉਹ ਨਹੀਂ ਪਰਵਾਹ ਕਰਦਾ। ਉਹਨੂੰ ਪਤਾ ਹੁੰਦਾ ਇਹ ਫੁਕਰੀ ਮਾਰਦਾ ਹੈ ਤੇ ਉਹ ਉਧਰ ਧਿਆਨ ਹੀ ਨਹੀਂ ਦਿੰਦਾ, ਉਹਨੂੰ ਇਗਨੋਰ ਕਰਦਾ ਹੈ। ਫੁਕਰੀਆਂ ਵੱਲ ਧਿਆਨ ਨਹੀਂ ਦੇ ਰਹੇ ਤੁਸੀਂ, ਉਹਨੂੰ ਗੌਰਪੂਰਵਕ ਸੁਣ ਨਹੀਂ ਰਹੇ, ਸਗੋਂ ਇਗਨੋਰ ਕਰ ਰਹੇ ਹੋ। ਉਧਰੋਂ ਕੰਨ ਤੁਹਾਡਾ ਉਧਰ ਹੈ ਪਰ ਧਿਆਨ ਉਧਰ ਨਹੀਂ ਦੇ ਰਹੇ। ਇਸ ਗੱਲੋਂ ਵੀ ਉਹ ਸੜ ਕੇ ਅੱਗ ਬਬੂਲਾ ਹੋ ਜਾਂਦਾ ਹੈ ਵੀ ਬੈਠੇ ਸਾਂ 20 ਜਣੇ ਤੇ 18 ਜਣੇ ਮੇਰੀ ਗੱਲ ਦੇ ਨਾਲ ਹਾਂ ਮਿਲਾ ਰਹੇ ਨੇ, ਇਹਨੂੰ ਕੀ, ਇਹ ਮੇਰੀ ਗੱਲ ਦੇ ਨਾਲ ਮੇਲ ਕਿਉਂ ਨਹੀਂ ਮਿਲਾਉਂਦਾ, ਹਾਂ ਕਿਉਂ ਨਹੀਂ ਮਿਲਾਉਂਦਾ? ਇਸ ਗੱਲੋਂ ਵੀ ਸੜਦਾ ਹੈ ਤੇ ਬਰਛੀ ਉਹਦੀ ਵੱਖੀ ਵਿੱਚ ਵੱਜਦੀ ਹੈ। ਉਹਨਾਂ ਦੀ ਹਉਮੈ ਨੂੰ ਸੱਟ ਵੱਜਦੀ, ਉਹ ਕੁਝ ਕਰ ਤੇ ਸਕਦੇ ਨਹੀਂ, ਤੇ ਹੁਣ ਉਹਨਾਂ ਵਿਚਾਰਿਆਂ ਨੇ ਸੜਨਾ ਤੇ ਹੋਇਆ, ਉਹ ਉਹਨਾਂ ਦਾ ਰਾਈਟ ਹੈ, ਉਹਨਾਂ ਦਾ ਹੱਕ ਹੈ, ਉਹਨਾਂ ਨੂੰ ਸੜਨ ਤੇ ਦਿਓ। ਤੇ ਮੈਂ ਸਗੋਂ ਇਹ ਗੱਲ ਕਹਿਣਾ ਹੁੰਦਾ ਵੀ ਜੇ ਕੋਈ ਸੜਦਾ ਹੈ ਨਾ, ਤੇ ਉਹਨੂੰ ਸੜਨ ਦਿਓ, ਆਪਣੇ ਜ਼ਹਿਰ ਵਿੱਚ ਹੀ ਸੜਦਾ ਹੈ। ਜਿਵੇਂ ਸੱਪ ਕਹਿੰਦੇ ਨਾ ਵੀ ਉਹਨੂੰ ਡੰਗ ਮਾਰਨ ਵਾਸਤੇ ਕੋਈ ਨਾ ਲੱਭੇ ਤੇ ਸਰੀਰ ਪੱਟਣਾ ਸ਼ੁਰੂ ਹੋ ਜਾਂਦਾ, ਇੱਦਾਂ ਦੀਆਂ ਸੁਣੀਆਂ ਮਨੋਕਲਪਿਤ। ਖੈਰ, ਇਹ ਗੱਲ ਨੂੰ ਜਿੱਦਾਂ ਕਿੱਦਾਂ ਵੀ ਹੋਵੇ, ਕਹਿੰਦੇ ਨੇ ਜਿਵੇਂ ਸੱਪ ਆਪਣੀ ਜ਼ਹਿਰ ਵਿੱਚ ਸੜਦਾ ਹੈ, ਇਹ ਬੰਦਾ ਵੀ ਆਪਣੀ ਜ਼ਹਿਰ ਵਿੱਚ ਸੜਦਾ ਹੈ। ਮਾਰਨ ਦਿਓ ਫੁਕਰੀਆਂ, ਮਾਰਨ ਦਿਓ ਇਹਨੂੰ ਝੂਠ, ਚੱਲਣ ਦਿਓ। ਇਹਦੀ ਹਉਮੈ ਨੂੰ ਸੱਟ ਵੱਜਦੀ ਹੈ, ਅਸੀਂ ਠੇਕਾ ਲਿਆ ਵੀ ਤੇਰੀ ਹਉਮੈ ਨੂੰ ਸੱਟ ਨਾ ਵੱਜੇ? ਅਸੀਂ ਕੋਈ ਤੇਰੇ ਠੇਕੇਦਾਰ ਹਾਂ ਵੀ ਤੂੰ ਹਉਮੈ ਕਰੇਂ ਤੇ ਅਸੀਂ ਤੇਰੀ ਹਉਮੈ ਨੂੰ ਵੀ ਅਸ਼ਮਾਨੀ ਚੜ੍ਹਾਈ ਜਾਈਏ, ਵਾਹ ਜੀ ਵਾਹ, ਵਾਹ ਜੀ ਵਾਹ? ਨਾ, ਉਹ ਲੋਕ ਤੁਹਾਡੇ ਤੋਂ ਤਾਂ ਕਰਕੇ ਸੜਦੇ ਨੇ। ਸੜਨ ਦਿਓ ਇਹੋ ਜਿਹੇ ਲੋਕਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।